One piece.
ਅੱਛਾ, ਵਨ ਪੀਸ ਹੈ ਕਿ?
ਅੱਛਾ, ਇਦਾਂ ਨਾਲ ਜੁੜੀ ਪਈ ਨਿੱਕੇ ਹਨਾ।
ਹਾਂ।
ਹੂੰ, ਮੈਂ ਕਿਤੇ ਪੂਰੀ ਹੋਊਗੀ। ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਇਹਦੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਵਧੀਆ ਵਾਂ ਤੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵਾਂ ਵਲੋਗ ਲੈ ਕੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਨੂੰ ਪਿਆਰ ਭਰੀ।
ਇਧਰ ਸਤਿ ਸ੍ਰੀ ਅਕਾਲ ਲੇਟ ਆਈ ਹੈ, ਥੋੜੀ ਹੌਲੀ ਆਈ ਹੈ।
ਆ ਤਾਂ ਗਈ ਹੈਂ।
ਸੋ ਸਬਜ਼ੀ ਬਣੀ ਹੈ, ਸਬਜ਼ੀ ਕੀ ਬਣਿਆ? ਦਾਲ।
ਦਾਲ ਕਰੇਲੇ।
ਨਾਲ ਕਰੇਲੇ।
ਸੋ ਕੱਲ ਅਸੀਂ ਉੱਥੋਂ ਲੇਟ ਹੋ ਗਏ ਸੀ, ਫਿਰ ਅਸੀਂ ਉੱਥੋਂ ਖਾ ਪੀ ਕੇ ਆਏ ਸੀ। ਰਾਤ ਆਣ ਕੇ ਅਸੀਂ ਚਾਹ ਬਣਾਈ, ਨਾਲ ਬ੍ਰੈਡ ਖਾਦੇ।
ਪਰੌਂਠੇ ਨਹੀਂ ਖਾਦੇ? ਬ੍ਰੈਡ ਕੱਲੇ ਖਾਦੇ?
ਪਰੌਂਠੇ ਖਾਧੇ।
ਉਹ ਪਰੌਂਠੇ ਖਾਧੇ,
ਪਰੌਂਠੇ।
ਜਿਹੜੇ ਪਰੌਂਠੇ ਖਾਦੇ ਉਹ
ਪਰੌਂਠੇ ਪਰੌਂਠੇ ਮੂੰਹ 'ਚ ਬ੍ਰੈਡ ਨਿਕਲ ਗਿਆ। ਪਰੌਂਠੇ ਖਾਦੇ ਸੀ ਰਾਤ ਅਸੀਂ, ਤੇ ਤਾਂ ਕਰਕੇ ਹੁਣ ਸਵੇਰ ਦੀ ਫਿਰ ਸਬਜ਼ੀ ਬਣ ਰਹੀ ਆ, ਦਾਲ ਨਾਲ ਕਰੇਲੇ ਆ। ਸੋ ਦਾਲ ਨਾਲ ਕਰੇਲੇ ਤੁਹਾਨੂੰ ਪਤਾ ਹੀ ਵੀ ਕਿੰਨਾ ਲੱਗਦੇ ਹੁੰਦੇ ਆ। ਸੋ ਇੰਜੋਇਮੈਂਟ।
ਆ ਜਾ।
ਕਰੇਲੇ ਬੜੇ ਸੋਹਣੇ ਛੋਟੇ ਛੋਟੇ ਆ।
ਓਏ
ਸਾਨੂੰ ਭੁੱਖ ਲੱਗ ਗਈ ਸੀ।
ਅਸੀਂ ਪ੍ਰਾਹੁਣੇ ਬੈਠੇ ਤੇ ਪ੍ਰਾਹੁਣੇ
ਇਹਨਾਂ ਨੇ ਪ੍ਰਾਹੁਣਾ ਪ੍ਰਾਹੁਣਾ ਆਇਆ ਕੌਣ? ਅਸੀਂ ਆਏ ਕੌਣ ਆਈ ਹੈ? ਹੈਂ? ਦੱਸ ਆ ਵੇਖ, ਅਸੀਂ ਪ੍ਰਾਹੁਣੇ, ਅਸੀਂ ਅਸੀਂ ਪ੍ਰਾਹੁਣੇ ਐ ਕੰਮ ਲਾ ਲਈਦੇ ਆ,
ਪ੍ਰਾਹੁਣੇ ਤਾਂ ਅਸੀਂ ਆਏ, ਤਾਂ ਹੀ ਕਿਹਾ ਪ੍ਰਾਹੁਣੇ ਤੁਸੀਂ ਆਏ,
ਅਸੀਂ ਪ੍ਰਾਹੁਣੇ ਐ ਕੰਮ ਕੰਮ ਲਾ ਲਈਦੇ ਆ।
ਤਾਂ ਹੀ ਕਿਹਾ ਪ੍ਰਾਹੁਣੇ ਤੁਸੀਂ ਆਏ ਆ।
ਹਾਂਜੀ, ਤੇ ਹੁਣ ਮੈਂ ਚੱਲਿਆ ਮਾਰਕੀਟ। ਇੱਕ ਤਾਂ ਲੈ ਕੇ ਆਉਣਾ ਸੌਦਾ ਪੱਤਾ ਲੈ ਕੇ ਆਉਣਾ ਸੀਗਾ, ਮੁੱਕਿਆ ਹੋਇਆ ਘਰੇ ਜਮਾਂ ਹੀ ਸਾਰਾ ਕੁਝ ਮੁੱਕਿਆ ਹੋਇਆ, ਤੇ ਇੱਕ ਗੈਸ ਭਰਾਉਣਾ ਸੀ, ਉਹ ਭਰਾਉਣ ਚੱਲਿਆ ਵਾਂ। ਤੇ ਸੌਦਾ ਤਾਂ ਵਾਹਵਾ ਦਿਨ ਹੋ ਗਏ ਮੁੱਕੇ ਨੂੰ, ਹੁਣ ਕੋਈ ਇੱਕ ਅੱਧੀ ਸ਼ੈ ਹੋਊਗੀ, ਪਰ ਸਾਰਾ ਕੁਝ ਮੁੱਕੇ ਨੂੰ ਹੋ ਗਿਆ। ਸੋ ਮੈਂ ਹੁਣ ਚੱਲਿਆ ਮਾਰਕੀਟ ਤੇ ਉੱਥੋਂ ਲੈ ਕੇ ਆਉਂਦੇ ਸੌਦਾ। ਆ ਦੇਖ
ਕਿੰਨਾ ਵਾਹਵਾ ਸਾਰਾ ਸੀਗਾ।
ਦੇਖ,
ਇਥੇ ਲੈ ਗੱਟਾ।
ਕੱਟਾ ਹੀ ਲੈ ਆਇਆ ਖੰਡ ਤਾਂ ਫਿਰ ਮੈਂ ਮੈਨੂੰ ਚਾਹੀਦਾ ਹੁੰਦਾ ਹੀ ਹੈ।
ਸਿਲੰਡਰ ਭਰ ਗਿਆ।
ਸਿਲੰਡਰ ਭਰ ਗਿਆ, ਉਹ ਪੰਜ ਕਿਲੋ ਲੈਂਦਾ ਸੀ ਸਰਫ ਟਾਈਟ।
ਹੋਰ ਠੀਕ ਆ, ਵਧੀਆ, ਛੇਤੀ ਮੁੱਕਦਾ ਨਹੀਂ।
ਆਹ ਸੌਦਾ, ਉਹ ਬੋਕਰ, ਉਹ ਝਾੜੂ ਆ, ਉਹ ਸਾਰੇ ਲੈਂਦਾ। ਆ ਬਚ ਗਏ ਪੈਸੇ ਹਲੇ ਉੱਤੇ ਤਾਂ ਵਾਹਵਾ ਲੱਗ ਗਏ ਪੈਸੇ ਸੌਦੇ ਦੇ।
ਸੌਦਾ ਹੈ ਹੀ ਵਾਹਵਾ ਸੀਗਾ।
ਗੱਟਾ ਦੋ ਹਜ਼ਾਰ ਦਾ ਆਇਆ। ਬੜੀ ਸੋਹਣੀ ਖੰਡ ਆ, ਖੰਡ ਬਰੀਕ ਆ, ਚਿੱਟੀ ਆ ਖੰਡ, ਪਰ ਦੇਖੀ ਸਹੀ, ਉਹ ਵਧੀਆ ਖੰਡ ਆ, ਮਾੜੀ ਨਹੀਂ।
ਬਰੀਕ ਹੀ ਲਿਆਉਣੀ ਸੀ। ਖੋਲ ਕੇ ਵੇਖਿਆ?
ਉਹ ਦਿਖਾਈ ਆ, ਸੈਂਪਲ ਦਿਖਾਇਆ ਸੀ ਉਹਨੇ।
ਅੱਛਾ,
ਚਲੋ
ਅੱਗੇ ਤਾਂ ਬਾਹਲੀ ਮੋਟੀ ਜਿਹੀ ਸੀ ਆਪਣਾ।
ਹਾਂ, ਆ ਸਹੀ ਹੈ।
ਹੋਰ
ਹਾਂ, ਚਲੋ, ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਅਸੀਂ ਕੱਲ ਕੱਲ ਕਿਹੜੇ ਕਿਹੜੇ ਕੱਪੜੇ ਲੈ ਕੇ ਆਏ ਸੀ। ਸੋ ਕੱਲ੍ਹ ਵਾਲੇ ਵਲੋਗ 'ਚ ਹਨੇਰਾ ਹੋ ਗਿਆ ਸੀ, ਤਾਂ ਕਰਕੇ ਦੱਸਿਆ ਨਹੀਂ। ਤੇ ਉੱਥੇ ਲੈਂਦੇ ਸਾਰਿਆਂ ਨੇ ਦੇਖ ਲਏ ਸੀ ਵੀ ਕਿਹੜੇ ਕਿਹੜੇ ਲਿੱਤੇ ਆ, ਤੇ ਦੇਖ ਕੇ ਦੱਸਿਓ ਵੀ ਕਿਹੜਾ ਕਿਹੜਾ ਤੁਹਾਨੂੰ ਵਧੀਆ ਲੱਗਿਆ ਹਨਾ। ਤੇ ਦਿਖਾਉਂਦੇ ਆ ਆਪਾਂ ਸ਼ੁਰੂਆਤ।
ਸਭ ਤੋਂ ਪਹਿਲਾਂ
ਇਹ ਕੀ ਆ?
ਬੇਬੀ ਕੋਟ ਕੋਨ
ਐਵੇਂ ਇਹਦੇ ਜਿੱਪ ਲੱਗ ਜਾਂਦੀ ਮੈਨੂੰ ਲੱਗਦਾ।
ਅੱਛਾ ਹਾਂ, ਜਿੱਦਾਂ ਆਹ ਦੇਖੋ ਇੱਧਰ।
ਆ ਕੈਪ ਜੀ ਇੱਥੇ ਸਿਰ ਹੁੰਦਾ ਹਨਾ ਇਸ ਤਰ੍ਹਾਂ ਤੇ।
ਹੂੰ, ਇੱਥੇ ਸਿਰ, ਇੱਥੇ ਬਾਹਰ ਹੁੰਦਾ ਮੂੰਹ ਬਸ, ਬਾਕੀ ਸਾਰਾ ਅੰਦਰ ਹੋ ਜਾਂਦਾ।
ਹੂੰ ਤੇ ਕਿ ਮੈਂ ਪਹਿਲਾਂ ਕਹਾਂ, ਮੈਂ ਕਿਹਾ ਤਲਾਈ ਆ ਬੀਬੀ ਵਾਸਤੇ, ਜਿਵੇਂ ਉਹਨੇ ਕੱਢਿਆ, ਕਹਿੰਦਾ ਐਵੇਂ ਵਿੱਚ ਬੇਬੀ ਪਾ ਕੇ ਇਹਦੇ ਜਿੱਪ ਲੱਗ ਜਾਂਦੀ।
ਅੱਛਾ। ਹੂੰ।
ਵਧੀਆ ਸਗੋਂ
ਉਹਦਾ ਬਲੈਂਕਟ।
ਹੈ।
ਆਹ ਦਾ ਬਲੈਂਕਟ, ਆਹ ਬਲੈਂਕਟ ਆ,
ਮੈਂ ਥੋੜਾ ਡਾਰਕ ਕਹਿੰਦੀ, ਡਾਰਕ ਮਿਲੇ ਹੀ ਨਹੀਂ।
ਜਿੱਦਾਂ ਇੱਦਾਂ ਉੱਪਰ ਲੈਣ ਵਾਸਤੇ।
ਉਹਨਾਂ ਦੇ ਬੂਟ ਵਾ, ਉਹਨਾਂ ਦੇ ਬੂਟ ਆ।
ਹੂੰ।
ਟੋਵਲ।
ਆਹ ਟੋਵਲ।
ਇਹ ਦੂਸਰੇ ਚ ਆ ਹਨਾ?
ਇਹ ਤੋਲੀਏ ਵਾਲਾ ਵਾ।
ਨਹੀਂ ਤਾਂ ਬੁਰਜ ਆ ਨਾ, ਹੈ ਤਾਂ ਵਧੀਆ।
ਹੂੰ ਹੂੰ।
ਹਾਂ।
ਉਹਦੇ ਮਾਰ।
ਮੱਖੀ ਤੰਗ ਕਰੀ ਜਾਂਦੀ, ਮੂੰਹ ਤੇ ਵੱਜ ਲੱਗੀ।
ਅੱਛਾ, ਤੇ ਕਹਿ ਪਾ ਏਦਾਂ ਹਨਾ।
ਹੂੰ, ਦੇਖੋ ਵਿੱਚ ਪਾ ਕੇ ਤੇ ਉੱਤੇ ਦੇ ਦੋ ਨਾ।
ਆ ਦੂਸਰਾ ਵਾ।
ਕਿਹੜਾ? ਹਾਂ, ਬਣਿਆ ਪਤਲਾ। ਹੂੰ।
ਉਹ ਤਾਂ ਜਿੱਦਾਂ ਹਨਾ ਨਵਾ ਕੇ ਉਦੋਂ ਯੂਜ਼ ਕਰ ਲਓ। ਆਹ ਨੂੰ ਵੈਸੇ ਉੱਪਰ ਦੇਣੇ ਲਈ ਸੋ।
ਅੱਛਾ, ਸੌਫਟ ਆ।
ਅੱਛਾ, ਉੱਪਰ ਦੇ ਨੂੰ।
ਇਹਦੀ ਵੀ ਕੈਪ ਬਣੀ ਆ।
ਹਾਂ, ਇਹਦੇ ਵੀ ਕੈਪ ਬਣੀ ਆ, ਦੇਖ।
ਹਾਂ, ਤਾਂ ਬੜਾ ਪਤਲਾ ਹਨਾ।
ਸੌਫਟ ਆ ਜਮਾਂ ਇਹਦਾ।
ਚਲੋ।
ਹੋਰ
ਸ਼ੀਟ।
ਆ ਸ਼ੀਟ, ਡਰਾਈ ਸ਼ੀਟ।
ਡਾਈ ਸ਼ੀਟ ਥੱਲੇ ਵਿਛਾਉਣ ਨੂੰ।
ਹਾਂ।
ਠੀਕ ਆ। ਆਹਾ।
ਬਿਬਸ ਇੱਥੇ ਲਾਉਣ ਲਈ ਐਪਰਨ।
ਐਪਰਨ।
ਐਪਰਨ ਤੋਂ ਚ ਵੀ ਹੈ, ਸਾਰਿਆਂ ਚ ਹੀ ਹੈਗੇ ਨਾ।
ਹਾਂ।
ਨਹੀਂ, ਇਹ ਕਿੰਨੇ ਆ? ਤਿੰਨ।
ਤਿੰਨ ਆ।
ਹੂੰ।
ਅੱਛਾ, ਮੈਂ ਕਿਹਾ ਕਿਤੇ ਇੱਕ ਹੀ ਏਡਾ ਵੱਡਾ
ਆਹ ਦੇਖੋ, ਆਹ ਦੇ
ਆ ਵੇਖੋ, ਸੋ ਕਿਊਟ।
ਕਿਊਟ ਦੇਖ ਕਿੰਨਾ ਲੱਗਦਾ ਆ ਜਿਹੜਾ ਸੋਹਣਾ ਹੈ ਨਾ।
ਹਮ।
ਹੂੰ। ਛੋਟਾ ਆ ਜਾ, ਛੋਟਾ ਆ ਜਾ।
ਆ। ਮੈਂ ਦਿਖਾਵਾਂ,
ਆ ਜਿਹੜਾ ਆ ਬਾਹਰ ਕੱਢ ਖਾਏ ਨੂੰ ਖੁੱਲਦਾ ਨਹੀਂ, ਖੁੱਲਦਾ ਨਹੀਂ, ਖੁਦ ਹੀ ਖੋਲਣਾ।
ਖੋਲਾਂ।
ਬੋਲੋ।
ਐਵੇਂ ਲੱਗੂਗਾ ਨਹੀਂ ਤਾਂ।
ਚਲ ਆ ਰਹਿਣ ਦੇ ਫਿਰ, ਆ ਖੋਲ ਲਾ ਉਹਨਾਂ ਚ।
ਉਹ ਵਿਚਾਰਾ ਵੀ।
ਉਹ ਦੇਖ ਲਈ, ਉਹ ਹੋਰ ਆ, ਹਾਂ ਹੋਰ
ਆ ਦੇਖੋ, ਮੈਂ ਸਾਰਿਆਂ ਦਾ ਫੇਵਰੇਟ ਆ ਲੱਗਿਆ ਸੀ ਇੱਕ ਉਹ, ਇੱਕ ਆਹ। ਆ ਦੇਖੋ ਐਪਰਨ ਤੇ ਜੁਰਾਬਾਂ, ਕੈਪ।
ਕੈਪ ਤਾਂ ਖੁੱਲੀ ਆਊਗੀ, ਵੱਡੀ ਹੁੰਦੀ ਹੈ।
ਹੂੰ।
ਹਾਂ, ਹੱਥਾਂ ਦੇ ਪਾਉਣ ਵਾਲੇ
ਹਾਂ, ਆਹ।
ਹਮ।
ਦਸਤਾਨੇ ਜਿਹੇ ਹੈ।
ਇਹ ਵੀ ਆਪਣਾ
ਹੂੰ, ਇਹ ਵੀ ਐਪਰਨ।
ਆ ਵਨ ਪੀਸ।
ਅੱਛਾ, ਵਨ ਪੀਸ ਹੈ ਕਿ?
ਅੱਛਾ, ਇਦਾਂ ਨਾਲ ਜੁੜੀ ਪਈ ਨਿੱਕੇ ਦਾ ਹਨਾ।
ਹਾਂ।
ਹੂੰ, ਮੈਂ ਕਿਤੇ ਪੂਰੀ ਹੋਊਗੀ।
ਅੱਛਾ, ਇਦਾਂ।
ਪੂਰੀ ਆ ਇੱਕ ਕਲਰ ਦਾ ਆ ਪਜਾਮੀ।
ਅੱਛਾ, ਇਹ ਵੀ ਪੈ ਸਕਦੀ ਆ, ਉਹ ਕੱਲੀ ਬਣੀ ਤਾਂ ਵੀ ਪੈ ਜੂ।
ਅੱਛਾ,
ਨਹੀਂ, ਆ ਇਦਾਂ ਸੂਟ ਵਾ।
ਅੱਛਾ ਅੱਛਾ, ਤਾਂ ਹੀ ਮਹਿੰਗਾ ਵਾ ਫਿਰ, ਦੋ ਆ,
ਦੋ ਆ, ਦੋ ਦੋ ਆ।
ਹਾਂ, ਤੇ ਆ ਕੱਲਾ ਪੈਂਟ।
ਦੋ ਆ ਨਾ। ਹੂੰ।
ਠੀਕ ਆ, ਉਧਰ ਮੂੰਹ ਨਾਲ ਲੱਗ ਗਈ, ਉਹ ਤਾਂ ਖੁੱਲੀ ਨਹੀਂ।
ਗੰਢ ਵਿੱਚ ਗਈ।
ਹੋਰ ਆਹ ਤਾਂ ਬੈੱਡ ਵਾਸਤੇ ਲਿਆਂਦੀ ਸੀ ਅਸੀਂ,
ਆ ਗੱਦੇ ਦਾ ਕਵਰ,
ਮੈਡੀਸਨ ਬੜੇ ਦੀ ਚਾਦਰ ਵੀ ਆ।
ਗੱਦੇ ਦਾ ਕਵਰ ਹੈ। ਚਾਦਰ ਕਿਹੜੇ?
ਹੋਰ
ਬੈਡਸ਼ੀਟ।
ਆਹ ਬੈੱਡ ਸ਼ੀਟ ਲਿਆਂਦੀ ਸੀ। ਬੈੱਡ ਸ਼ੀਟ ਸੇਮ ਜੀ ਲਿਆਂਦੀ, ਕਿੱਦਾਂ ਦੀ ਹੈਗੀ ਨਾ ਅੱਗੇ।
ਪਤਾ ਨਹੀਂ ਆ ਲੈ, ਇੱਧਰ ਵੇਖ।
ਇਦਾਂ ਦੀ ਆ ਵੀ ਤਾਂ
ਆਹ ਦੇਖੋ, ਇਸ 'ਚ ਵੀ ਸਾਰਾ ਕੁਝ ਹੀ ਐਵੇਂ, ਇਸ 'ਚ ਵੀ ਸਾਰਾ ਕੁਝ ਹੈ, ਸੌਕਸ ਵਗੈਰਾ ਉਹਦੇ ਹੱਥਾਂ ਵਾਲੇ ਆ ਤੇ ਪੈਰਾਂ ਵਾਲੇ ਵੀ ਆ।
ਹਾਂ, ਇਹਦੇ ਚ ਆ ਲੈ, ਉਹ ਹੱਥਾਂ ਵਾਲੇ ਆ, ਹੋਰ ਤਰ੍ਹਾਂ ਦੇ ਆ। ਵੇਖੀ ਪਲਾਸਟਿਕ ਵਾਲੇ ਦੋ ਦੋ ਜੋੜੇ ਹੋਏ ਆ ਏਦਾਂ ਆ, ਪੈਰ ਦੇ ਤਾਂ ਹੱਥ ਦੇ ਵੇਖੀ ਜੋੜੇ ਹੈ, ਉਹ ਵੀ ਏਦਾਂ ਜੋੜੇ ਹੈ।
ਹੂੰ
ਇਹ ਇੱਕ ਇੱਕ ਪੀਸ
ਠੀਕ ਹੈ। ਹਾਂ,
ਆ ਲੈ, ਇਹਦੇ ਨਾਲ ਵੀ ਐਪਰਨ ਨੂੰ ਆਹ ਤਾਂ ਐਪਰਨ ਬਹੁਤ ਵਧੀਆ।
ਐਪਰਨ ਸਾਰਾ ਨਹੀਂ ਹੁੰਦਾ। ਆ ਦੇਖੋ ਛੋਟਾ ਜਿਹਾ।
ਪਤਾ ਨਹੀਂ, ਮੈਨੂੰ ਲੱਗਦਾ ਵੱਡੀ ਹੋਊਗੀ।
ਚੱਲ ਐਂ ਹੀ ਹੁੰਦੀਆਂ ਵਾ ਵੱਡੀਆਂ ਛੋਟੀਆਂ।
ਬਸ ਇਹ 'ਚ ਹੋਰ ਤਾਂ ਨਹੀਂ ਕੁਛ।
ਬਸ ਨਹੀਂ
ਬਸ ਮੁੱਕ ਗਏ ਕੱਪੜੇ।
ਹੋਰ।
ਛੇਤੀ ਦਿਖਾਤੇ ਸੀ, ਹੈ ਤਾਂ ਵਾਹਵਾ ਸੀਗੇ।
ਨਹੀਂ ਨਹੀਂ, ਇੱਕ ਆਹ ਸੀ ਤੇ ਇੱਕ ਆਹ ਸੀ, ਇਦਾਂ ਦੋ ਨਹੀਂ ਸੀ।
ਹਮ, ਹਮ, ਇੱਕ ਸੀ।
ਇਹਦਾ ਇੱਕ ਹੋਰ ਨਹੀਂ ਪੱਲਿਆ ਸੀ, ਪਿਛਲਿਆ ਹੀ ਨਹੀਂ ਸੀ।
ਨਹੀਂ ਨਹੀਂ, ਇੱਕ ਹੀ ਲਿਆ। ਕਲਰ ਕਲਰ ਫਿਰ ਸੇਮ ਕਲਰ, ਕਲਰ ਹੀ ਅੱਡ ਅੱਡ ਸੀ, ਫਿਰ ਲੈਣਾ ਕਾਹਤੋਂ ਸੀਗਾ?
ਮੈਂ ਕਿਹਾ ਕਿਤੇ ਦੋ ਲੈ ਲੈ ਉਹ ਡੱਬੇ ਵਾਲੇ।
ਨਾ ਨਾ, ਆਹੀ ਲਿੱਤਾ ਸੀਗਾ।
ਅੱਛਾ ਚੱਲ ਕੋਈ ਨਹੀਂ, ਆ ਦੋ ਪੀਸ ਆ
ਹੂੰ
ਹਮ
ਹਨਾ।
ਸਹੀ ਆ, ਆ ਸਹੀ ਆ।
ਹੂੰ ਹੋਰ ਪਜਾਮੇ
ਉਹ ਵੀ ਸੋਹਣਾ ਵਾ, ਆ ਵੀ ਸੋਹਣਾ ਵਾ, ਦੋਵੇਂ ਸੋਹਣੇ ਆ। ਆ ਇਹ ਆ ਪਾਵਾਂਗੇ ਪਹਿਲਾਂ,
ਆਪੇ ਲਿਆਉਣਗੇ ਅਗਲੀ ਭੂਆ ਲਿਆਊਗੀ,
ਲਿਆਂਦੇ ਹੁੰਦੇ ਕਿ।
ਮੰਮੀ ਲਿਆਉਣੀ ਥੋੜਾ,
ਹੋਰ ਮਾਮੇ ਲਿਆਉਣਗੇ, ਆਪੇ ਲਿਆਉਂਦੇ ਹੀ ਆ ਬੱਚੇ ਦੇ।
ਅੱਛਾ ਠੀਕ ਆ। ਸੋ ਆਹ ਦੇਖੋ, ਸਾਰੇ ਦੇਖ ਲਏ ਕੱਪੜੇ ਤੁਸੀਂ ਤੇ
ਮਾਸੀ ਵੀ ਲਿਆਊਗੀ।
ਆਹੋ ਮਾਸੀ ਵੀ ਜਿਹੜਾ ਜਿਹੜਾ
ਮਾਸੀ ਵੀ ਲੱਗ ਗਏ। ਸੋ ਸਾਰੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕੱਪੜੇ ਸਾਰੇ ਦਿਖਾਏ ਅਸੀਂ ਵੀ ਕਿੱਦਾਂ ਦੇ ਲੱਗੇ ਹਨਾ। ਛੋਟੇ ਛੋਟੇ ਆ, ਛੋਟੇ ਛੋਟੇ। ਤੇ ਸੋ ਕਈ ਮੈਂ ਕਮੈਂਟ ਦੇਖੇ ਸੀ ਵੀ ਕਹਿੰਦੇ ਵੀ ਪਹਿਲਾਂ ਲਈਦੇ ਹੁੰਦੇ, ਕਿਉਂਕਿ ਸਾਡੇ ਸਾਡੇ ਇੱਧਰ ਲਏ ਹੁੰਦੇ ਹੁੰਦੇ ਆ ਇਹ ਸਾਰਿਆਂ ਦੇ ਸਾਰੇ ਸਾਰਿਆਂ ਦੇ ਪਤਾ ਨਹੀਂ, ਕਈਆਂ ਦੇ ਰਿਵਾਜ ਨਹੀਂਗਾ, ਕਈਆਂ ਦੇ ਰਿਵਾਜ ਨਹੀਂ ਹੁੰਦਾ।
ਐਡੇ ਦੇ ਬੇਬੀ ਨੇ ਵਿੱਚ ਹੀ ਲੁਕ ਜਾਣਾ। ਕੱਪੜੇ ਨਹੀਂ ਸਾਰੇ ਹੀ ਲੈ ਆਉਂਦੇ ਆ।
ਪੰਜਾਬ ਵਾਲੀ ਸਾਈਡ ਮੈਂ ਦੇਖਿਆ ਕਈਆਂ ਦੇ ਰਿਵਾਜ ਹੈ ਨਹੀਂ, ਜੱਟਾਂ ਦੇ ਵੀ ਸ਼ਾਇਦ ਰਿਵਾਜ ਨਹੀਂ ਹੁੰਦਾਗਾ, ਪਰ ਸਾਡੇ ਇੱਧਰ ਰਿਵਾਜ ਆ ਵੀ ਅਸੀਂ ਲੈ ਆਉਂਦੇ ਹੁੰਦੇ ਆ, ਕੋਈ ਇੱਡਾ ਨਹੀਂ ਹੁੰਦਾ, ਕਿਉਂਕਿ ਬਾਹਰਲੇ ਫੋਰਨ 'ਚ ਵੀ ਐਂ ਕਰਦੇ ਆ।
ਹਮ
ਹੂੰ
ਉਹ ਕਹਿੰਦੇ ਆ ਵੀ ਤੁਸੀਂ ਆਪਦਾ ਬੈਗ ਤਿਆਰ ਕਰ ਲਓ ਸਾਰੇ ਕੱਪੜੇ ਲਿਆਣ ਕੇ, ਤੇ ਸਾਰੇ ਲਿਆਉਂਦੇ ਆ।
ਫੇਰ ਫੇਰ ਉਹ ਨਹੀਂ ਲਿਆਉਂਦੇ।
ਫੋਰਨ ਗਾਂਹ ਤਾਂ ਆਪਾਂ ਹੋ ਨਹੀਂ ਗਏ ਹਨਾ।
ਹਾਂ,
ਤੇ ਸੋ ਸਾਡੇ ਰਿਵਾਜ ਸਾਰਿਆਂ ਦੀ ਅੱਡ ਅੱਡ ਹੁੰਦਾ ਵਾ। ਹੁਣ ਕਈ ਥਾਂ ਤੇ ਹੁਣ
ਰਿਵਾਜ ਨਹੀਂ, ਜਿਵੇਂ ਹੁਣ ਅਹ, ਵੀ ਰਾਤ ਨੂੰ ਬੇਬੀ ਹੋਵੇ ਤਾਂ ਉਦੋਂ ਨੰਗਾ ਹੀ ਬੇਬੀ ਪਿਆ ਰਹੂਗਾ।
ਨਹੀਂ ਨਹੀਂ ਉਹ ਲੈ ਆਉਂਦੇ ਹੁੰਦਾ ਨਾ ਵੀ ਜਿਵੇਂ ਕੋਈ ਆ ਰਿਸ਼ਤੇਦਾਰ ਆ, ਕਹਿੰਦੇ ਲੈ ਆਉਂਦਾ,
ਰਾਤ ਨੂੰ ਕਿੱਥੇ ਲਿਆਊ ਬੰਦਾ? ਨਹੀਂ ਨਹੀਂ, ਜਿਵੇਂ ਰਾਤ ਨੂੰ ਹੋਵੇ ਉਦੋਂ ਕੱਪੜੇ ਤਾਂ ਉਹਦੇ ਪਾਉਣੇ ਹੀ ਹੁੰਦੇ ਆ।
ਉਹ ਤਾਂ ਪਤਾ ਨਹੀਂ, ਪਰ ਸਾਡੇ ਇੱਧਰ ਲੈ ਆਉਂਦੇ ਹੁੰਦੇ ਆ, ਕੋਈ ਏਡਾ ਵੱਡਾ ਗੱਲ ਨਹੀਂ ਹੁੰਦੀ ਹੈ ਨਾ।
ਇਹ ਕਿਹੜਾ ਹੁਣ ਵਰਗੇ ਆ? ਨਹੀਂ ਤਾਂ ਹੁਣ ਕਿਹੜਾ ਪਹਿਲਾਂ ਵਰਗੇ ਰਿਵਾਜ ਰਹਿ ਗਿਆ? ਕੋਈ ਵੀ ਨਹੀਂ ਰਹਿ ਗਿਆ ਪਹਿਲਾਂ ਰਾਤ।
ਬੰਦੇ ਨੂੰ ਅੱਗੇ ਵਧਣਾ ਚਾਹੀਦਾ ਉੱਥੇ।
ਹਾਂ ਤਾਂ ਬਦਲਦਾ ਹੀ ਆ ਗਾਂਹ ਤੋਂ ਗਾਂਹ, ਬ- ਜ਼ਮਾਨੇ ਦੇ ਨਾਲ ਨਾਲ ਬਦਲਣਾ ਪੈਂਦਾ। ਹਾਂ
ਨੀਅਤ ਸੱਚੀ ਸੁੱਚੀ ਹੋਵੇ, ਕੋਈ ਨਹੀਂ ਹੁੰਦਾ ਹੁੰਦਾ।
ਆਹੋ, ਰੱਬ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ।
ਰੱਬ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਆ। ਜੇ ਆਪਾਂ ਆਪ ਸਹੀ ਆ ਤਾਂ ਆਪਾਂ ਨੂੰ ਕੋਈ ਡਰ ਨਹੀਂ ਹੁੰਦਾ, ਬਾਕੀ ਬਾਬੇ ਨੂੰ ਪਤਾ।
ਹਾਂ,
ਹੁਣ ਪੀਣ ਲੱਗੇ ਅਸੀਂ ਚਾਹ। ਚਾਹ ਪੀਣੀ ਕਿਹਦੇ ਕਿਹਦੇ ਨਾਲ?
ਦੇ ਲਾ ਪੀ ਕੇ ਹੋ ਮੇਰਾ
ਸਮਾਨ ਦੇਖੋ ਕਿੰਨਾ ਕੁ ਲੱਗੇ ਆ, ਦੇਖੋ ਕਿੰਨਾ ਸਮਾਨ ਆ।
ਇਹਨਾਂ ਨੂੰ ਖਾ ਲੇਗਾ। ਹੂੰ
ਉਹ ਹੱਥ 'ਚ ਬ੍ਰੈਡ, ਉੱਤੇ ਚਿਪਸ, ਛੋਲੇ, ਇਧਰ ਰੋਟੀਆਂ ਵੀ ਆ, ਸਾਰਾ ਕੁਝ ਇਕੱਠਾ ਖਾਣਾ ਸੀ ਨਾਲ।
ਚਿਪਸ, ਛੋਲੇ, ਇਧਰ ਰੋਟੀਆਂ ਵੀ ਆ, ਚੋਪੜੀਆਂ ਪਈਆਂ। ਇੱਕ ਬਾਟੀ ਵੀ ਲਿਆਈ ਬ੍ਰੈਡ ਖਾਣ ਨੂੰ। ਲੈ, ਇਹਨਾਂ ਕੁਛ ਖਾਏਗਾ
ਆ ਦੇਖੋ, ਆ ਡੱਬਾ ਖਾਲੀ ਵੀ ਹੋ ਗਿਆ ਸਾਰਾ, ਪਾ ਲਿਆ ਇਹ ਚ।
ਨਹੀਂ, ਸਾਰੀ ਪੈਂਦੀ।
ਨਾ? ਸਾਰੇ ਨਾ ਪੈਂਦੇ ਆ।
ਮੈਂ ਕਿਤੇ ਪੰਜਾਹ ਰੁਪਏ ਦਾ ਆਇਆ ਪੈਕਟ ਜਿਹਾ।
ਹਾਂ, ਇਦਾਂ ਹੀ ਹੁੰਦਾ ਵਾ। ਦੀਦੀ ਉਹ ਤਾਂ ਲਿਆਇਆ ਸੀ ਤੇਰਾ ਜੀਜਾ, ਇੱਕ ਮਿਰਚਾਂ ਵਾਲਾ ਸੀ।
ਹੁਣ ਪੀਣ ਲੱਗੇ ਸੀ ਚਾਹ, ਸਾਡਾ ਹੋ ਗਿਆ ਚਾਹ ਦਾ ਟਾਈਮ। ਚਲੋ
ਚਾਹ ਦੇ ਟਾਈਮ ਨੂੰ ਕੀ ਕਹਿੰਦੇ ਹੋ ਗਏ?
Tea time,
Tea time ਹੋ ਗਿਆ ਹੈ। ਲੰਚ ਟਾਈਮ ਨਹੀਂ ਹੋਇਆ,
ਲੰਚ ਟਾਈਮ. Lunch ਕਿੱਦਾਂ ਹੁੰਦੇ ਆ ਦੁਪਹਿਰੇ? ਸਵੇਰੇ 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 ਕਰ ਲਿਆ ਲੰਚ।
ਦੁਪਹਿਰ ਹੀ ਆ, ਹੋਰ ਕੀ ਆ? ਹੈ ਖਾਂਦੇ ਵੇਖ ਜੋ ਬੱਕਰੀ ਖਾਂਦੀ ਹੁੰਦੀ,
ਅੱਜ ਬਣਨ ਲੱਗੀ ਸਾਡੀ ਸਬਜ਼ੀ
ਜੇ ਜਵਾਕ ਕਹਿੰਦੇ ਹੁੰਦੇ ਦਾਣਿਆਂ ਦੀ।
ਕਾਹਦੀ ਆ? ਕਾਹਦੀ ਹੁੰਦੀ ਹੈ ਇਹ ਸੱਚ?
ਰਾਜਮਾ ਆ, ਹਰਵਾ ਹਰਵਾ
ਆਰਾਮ ਦੇ ਹੋਣੀ।
ਫਲੀਆਂ ਹੁੰਦੀਆਂ ਲੰਮੇ ਲੰਮੇ।
ਅੱਜ ਹਨੇਰਾ ਹੋ ਚੱਲਿਆ ਤੇ ਇਹਨਾਂ ਨੇ ਸਬਜ਼ੀ ਨੀ ਧਰੀ ਗਈ। ਅੰਦਰ ਬੈਠੀਆਂ ਰਹੀਆਂ ਏਸੀ ਚ, ਬਾਹਰ ਨਹੀਂ ਨਿਕਲੀ ਦੂੰਗੀ ਜੀ।
ਮੈਂ ਮੈਂ ਬਾਹਰ ਆਈ, ਮੈਂ ਕਿਹਾ ਹਨੇਰਾ ਹੋ ਹਨੇਰਾ ਹੀ ਹੋਇਆ।
ਹਨੇਰਾ ਹੋ ਗਿਆ, ਦੇਖ ਲਓ। ਇਦਾਂ ਨਹੀਂ ਸਾਡੀ ਬੁੜੀਆਂ ਬਾਹਰ ਆਈ ਨੇ, ਦੇਖਿਆ ਹਨੇਰਾ ਹੋ ਗਿਆ। ਟਾਈਮ ਤਾਂ ਦੇਖਿਆ ਨਹੀਂ ਗਿਆ ਜਾਂਦਾ, ਸਾਢੇ ਛੇ ਹੋ ਗਏ, ਸਾਢੇ ਛੇ ਬਾਹਰ ਨਿਕਲੀਆਂ ਅੱਜ।
ਨਹੀਂ ਚੱਲ ਕੇ ਆਪਾਂ ਰੋਟੀਆਂ ਪਕਾ ਲੈਣੀਆਂ, ਰੋਟੀਆਂ ਮੈਂ
ਤੂੰ ਕੀ ਕਰਦਾ ਵੇਲਾ?
ਬਸ ਜਿਹੜੀ ਆਹੀ ਆਰਾਮ ਦੀ ਜ਼ਿੰਦਗੀ ਆ, ਆਹੀ ਤਾਂ ਲੋਕ ਲੋਕਾਂ ਨੂੰ ਜਰਨੀ ਹੁੰਦੀ,
ਲਓ ਨਜ਼ਾਰੇ, ਲਓ ਨਜ਼ਾਰੇ,
ਆਹੀ ਤਾਂ ਲੋਕਾਂ ਨੂੰ ਜਰਨੀ ਹੁੰਦੀ।
ਐਵੇਂ ਨਜ਼ਾਰੇ ਲਓ, ਇਹ ਕਿਹੜਾ ਮਿਲਦੇ ਜ਼ਿੰਦਗੀ 'ਚ ਇੱਕ ਵਾਰੀ ਮਿਲਦਾ।
ਕੀ ਕਰੀਏ, ਕੀ ਕਰੀਏ? ਹਾਂ, ਅਸੀਂ ਤਾਂ ਜੀ ਆਨੰਦ ਲੈਣ ਆਏ ਆ, ਅਸੀਂ ਤਾਂ ਜੀ ਆਨੰਦ ਲੈਣ ਆਏ ਆ ਦੁਨੀਆ ਤੇ।
ਅਸੀਂ ਆਨੰਦ ਲੈਣਾ ਹੈ। ਲਓ ਲਓ ਆਨੰਦ।
ਸੋ ਇੱਥੇ ਆ ਦੇਖੋ, ਅਸੀਂ ਪਹਿਲਾਂ ਸ਼ੀਟ ਉਹ ਪਾ ਕੇ ਪਲਾਸਟਿਕ ਵਾਲੀ ਸੀ ਸਾਈਡਾਂ ਤੋਂ, ਦੋਵਾਂ ਗੁੱਠਾਂ, ਚਾਰਾਂ ਗੁੱਠਾਂ ਤੋਂ ਕਵਰ ਜਿਹੜਾ ਸੀਗਾ।
ਕਵਰ ਆ, ਕਵਰ ਸੀਗਾ,
ਤੇ ਇਹ ਜਿਹੜੀ ਚਾਦਰ ਆ, ਇਹ ਵੀ ਮਤਲਬ ਪਲਾਸਟਿਕ ਵਾਲੀ ਆ। ਆਹ ਦੇਖੋ, ਪਲਾਸਟਿਕ ਵਾਲੀ ਆ ਤੇ ਪਲਾਸਟਿਕ ਵਾਲੀ ਜਮਾਂ ਟਾਈਟ। ਇਹ ਕੀ ਆ? ਮੈਂ ਥੋੜੀ ਖਿਲਾਰਦਾ ਜਾਂਦੀ ਹੈ। ਮੈਂ ਜਿਵੇਂ ਗੇਮ ਗੂਮ ਗੇਮ ਗੂਮ ਖੇਡਦਾ ਨਾ ਜਾਂ ਬੈੱਡ ਤੇ ਪੈਣਾ, ਤੇ ਸਾਈਡਾਂ ਗੁੱਠਾਂ ਚੋਂ ਨਿਕਲ ਜਾਂਦੀ, ਸਾਰੀ ਇਕੱਠੀ ਹੋ ਜਾਂਦੀ ਸੀ।
ਇਕੱਠੀ ਕਰ ਦਿੰਦਾ, ਖਲਾਰਦਾ ਨਹੀਂ।
ਤਾਂ ਕਰਕੇ ਫਿਰ ਪਲਾਸਟਿਕ ਵਾਲੀ ਲਿਆਂਦੀ ਆ। ਹੁਣ ਨਹੀਂ ਇਹ ਨਿਕਲਦੀ। ਜੇ ਹਜੇ ਵੀ ਨਿਕਲ ਗਈ ਫਿਰ ਕੀ ਕਰਨਾ?
ਫਿਰ ਤੁਹਾਨੂੰ ਮੰਜਾ ਦੇਣਾ।
ਫਿਰ ਫਿਰ ਕਹਿੰਦੇ ਵੀ ਤੁਹਾਨੂੰ ਮੰਜਾ ਡਾ ਦੇਣਾ।
ਤੂੰ ਬਾਹਲੇ ਦੜੰਗੇ ਮਾਰ ਕੇ ਸਾਰੀ ਚਾਦਰ ਇਕੱਠੀ ਕਰ ਦੇਣਾ।
ਫਿਰ ਸੋਨੇ ਕਾ ਤਰੀਕਾ। ਐਡੇ ਵੱਡੇ ਵਧੀਆ ਬੈੱਡ ਤੇ ਮੈਂ ਪਹਿਲੀ ਵਾਰ ਸੁੱਤਾ ਨਾ ਫਿਰ।
ਆ ਫੜਿਆ ਹੋਇਆ ਕਿ ਨਹੀਂ ਲੱਗਦਾ?
ਨਹੀਂ ਤਾਂ ਨਹੀਂ।
ਅੱਛਾ, ਧਨੀਆ ਉਹ ਰੱਖ ਦੇ ਫਿਰ।
ਚਲੋ, ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਅੱਜ ਦੇ ਜਿਹੜੇ ਅਸੀਂ ਦਿਖਾਏ ਸੀ ਕੱਪੜੇ ਬੇਬੀ ਦੇ ਕਿੱਦਾਂ ਲੱਗੇ।
ਹਾਂ,
ਤੇ ਹੁਣ ਆਪਾਂ ਕਰਦੇ ਹਾਂ ਵਲੋਗ the and. ਆ ਜਾ ਵੀ, ਸਾਰੀ ਫੈਮਿਲੀ ਆ ਜੀ ਸਾਡੀ।
ਆ ਤੇਰਾ ਮੰਜਾ ਮੰਜੇ ਤੇ ਲੈ ਜਾ।
ਤੇ ਤਿੰਨ ਤਿੰਨ ਤੇ ਜਣੇ ਆ ਅਸੀਂ, ਇੱਕ ਜਣਾ ਬਾਹਰ ਚੱਲ ਜੇ ਤੇ ਫੈਮਿਲੀ ਅੱਧੀ ਹੋ ਜਾਂਦੀ ਹੈ।
ਫੈਮਿਲੀ ਬੜੀ ਆ, ਤਿੰਨ ਟੋਟਲੂ। ਹਾਂ,
ਤੇ ਹੁਣ ਆਪਾਂ ਕਰਦੇ ਹਾਂ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਾ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ, ਤਦ ਤੱਕ ਲਈ ਧੰਨਵਾਦ, ਬਾਏ ਬਾਏ।
ਬਾਏ।